ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਹੜ੍ਹਾਂ ਦੀ ਚਪੇਟ ਵਿੱਚ ਹੈ, ਪੰਜਾਬ ਹੜ੍ਹਾਂ ਨਾਲ ਝੰਬਿਆ ਨਜ਼ਰ ਆ ਰਿਹਾ ਤੇ ਉੱਥੇ ਹੀ ਸਿਆਸਤ ਵੀ ਗਰਮਾਈ ਹੋਈ ਹੈ। ਆਖਰ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਕਿਉਂ ਪੈ ਗਏ ਜਾਂ ਪਾ ਦਿੱਤੇ ਗਏ, ਇਹ ਤਮਾਮ ਗੱਲਾਂ ਵੀ ਮੌਜੂਦਾ ਸਮੇਂ ਵਿੱਚ ਹੜ੍ਹਾਂ ਦੌਰਾਨ ਵੀ ਹੋ ਰਹੀਆਂ। ਆਖਰ ਹੜ੍ਹ ਆਏ ਕਿਵੇਂ ਹੈ, ਹੜ੍ਹ ਲਿਆਂਦੇ ਗਏ ਹੈ, ਇਹ ਤਮਾਮ ਗੱਲਾਂ ਦਾ ਜ਼ਿਕਰ ਮੌਜੂਦਾ ਸਮੇਂ ਵਿੱਚ ਉਸ ਸਮੇਂ ਹੋ ਰਿਹਾ ਜਦੋਂ ਪੰਜਾਬ ਦੇ ਬਹੁਤੇ ਪਿੰਡ ਹੜ੍ਹਾਂ ਵਿੱਚ ਡੁੱਬੇ ਦਿਖਾਈ ਦੇ ਰਿਹਾ, ਲੋਕ ਦੋ ਚਾਰ ਹੋ ਰਿਹਾ। ਬਹੁਤ ਸਾਰੇ ਸੈਲੀਬ੍ਰਿਟੀ, ਬਹੁਤ ਸਾਰੇ ਫਿਲਮੀ ਅਦਾਕਾਰ, ਗਾਇਕ, ਸਿਆਸਤਦਾਨ ਜਿਹੜੇ ਹੈ ਉਹ ਵੱਖ-ਵੱਖ ਪੈਕੇਜਾਂ ਦਾ ਐਲਾਨ ਵੀ ਕਰ ਰਹੇ ਤਾਂ ਕਿ ਉਹਨਾਂ ਥਾਵਾਂ ਤੱਕ, ਪੀੜਤ ਪ੍ਰਭਾਵਿਤ ਇਲਾਕਿਆਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਸਕੇ ਔਰ ਰਾਹਤ ਪੈਕੇਜ ਦਿੱਤੇ ਜਾ ਸਕਣ। ਪਰ ਮਸਲਾ ਇਸ ਗੱਲ ਦਾ ਕਿ ਪੰਜਾਬ ਜਦੋਂ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਤਾਂ ਆਖਰ ਇਹ ਗੱਲ ਸੁਪਰੀਮ ਕੋਰਟ ਤੱਕ ਕਿਵੇਂ ਗਈ ਕਿ ਹੜ੍ਹ ਲਿਆਂਦੇ ਗਏ, ਹੜ੍ਹਾਂ ਪਿੱਛੇ ਕਿਸ ਤਰ੍ਹਾਂ ਦੀ ਸਿਆਸਤ ਹੈ, ਹੜ੍ਹਾਂ ਪਿੱਛੇ ਕਿਹੜੀਆਂ ਸਰਕਾਰਾਂ ਜ਼ਿੰਮੇਵਾਰ ਹੈ, ਇਹ ਤਮਾਮ ਗੱਲਾਂ ਦਾ ਜ਼ਿਕਰ ਹੋ ਰਿਹਾ, ਕਿਉਂਕਿ ਲਗਾਤਾਰ ਬਾਰਿਸ਼ਾਂ ਪਹਾੜੀ ਖੇਤਰ 'ਚ ਪੈ ਰਹੀਆਂ, ਪਾਣੀ ਇਕੱਠਾ ਹੋ ਰਿਹਾ ਹੈ, ਡੈਮਾਂ ਵਿੱਚ ਪਾਣੀ ਦਾ ਪੱਧਰ ਇਸ ਤੱਕ ਹੋ ਗਿਆ ਕਿ ਪਾਣੀ ਬਾਰ-ਬਾਰ ਡੈਮਾਂ ਤੋਂ ਛੱਡਣਾ ਪੈ ਰਿਹਾ। ਬੀਬੀਐਮ ਦੇ ਮੁੱਦੇ ਤੇ ਲੜਾਈ ਜਿਹੜੀ ਹੈ ਉਹ ਸੁਪਰੀਮ ਕੋਰਟ ਤੱਕ ਜਾ ਚੁੱਕੀ ਹੈ ਤੇ ਬੀਬੀਐਮ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਵੱਖਰੇ ਹੀ ਤਰ੍ਹਾਂ ਦਾ ਤਰਕ ਦਿੱਤਾ ਕਿ ਪੰਜਾਬ ਵਿੱਚ ਆਏ ਹੜ੍ਹਾਂ ਲਈ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਪਿਛਲੇ ਕੁਝ ਮਹੀਨਿਆਂ ਵਿੱਚ ਬੀਬੀਐਮ ਦੇ ਮੁੱਦੇ ਤੇ ਇੱਕ ਵੱਡੀ ਲੜਾਈ ਇਸ ਕਰਕੇ ਛਿੜੀ ਸੀ ਕਿ ਹਰਿਆਣਾ ਨੇ ਪੰਜਾਬ ਤੋਂ ਪਾਣੀ ਮੰਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਆਖ ਦਿੱਤੀ ਸੀ ਕਿ ਇੱਕ ਬੂੰਦ ਵੀ ਪੰਜਾਬ ਦੀ ਪਾਣੀਆਂ ਦੀ ਹਰਿਆਣੇ ਨੂੰ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਪੰਜਾਬ ਪਹਿਲਾਂ ਹੀ ਪਾਣੀ ਦੀ ਮਾਰ ਝੱਲ ਰਿਹਾ ਹੈ, ਪੰਜਾਬ ਪਹਿਲਾਂ ਹੀ ਡੂੰਘੇ ਸੰਕਟ ਵਿੱਚ ਹੈ, ਪੰਜਾਬ ਦੀ ਖੇਤੀ ਸੰਕਟ ਦੇ ਵਿੱਚ ਹੈ, ਕਿਉਂਕਿ ਪਾਣੀ ਇੰਨਾ ਧਰਤੀ ਹੇਠ ਡੂੰਘਾ ਜਾ ਚੁੱਕਾ ਹੈ ਕਿ ਪਾਣੀ ਲਗਾਤਾਰ ਡਿੱਗਦਾ ਜਾ ਰਿਹਾ ਹੈ। ਇਸ ਕਰਕੇ ਪਾਣੀ ਦੀ ਇੱਕ ਬੂੰਦ ਵੀ ਜਿਹੜੀ ਹੈ ਉਹ ਹਰਿਆਣਾ ਜਾਂ ਰਾਜਸਥਾਨ ਨੂੰ ਨਹੀਂ ਦਿੱਤੀ ਜਾ ਸਕਦੀ। ਇਸ ਉੱਤੇ ਸਰਬ ਪਾਰਟੀ ਬੈਠਕਾਂ ਵੀ ਹੋਈਆਂ, ਵੱਖੋ ਵੱਖ ਸਿਆਸੀ ਪਾਰਟੀਆਂ ਦੇ ਤਰਕ ਤੇ ਦਲੀਲਾਂ ਵੀ ਆਈਆਂ ਕਿ ਪੰਜਾਬ ਪਾਣੀ ਦੇ ਹੀ ਨਹੀਂ ਸਕਦਾ। ਤਾਂ ਇਸ ਉੱਤੇ ਪੰਜਾਬ ਸਰਕਾਰ ਦੀ ਘੇਰਾਬੰਦੀ ਵੀ ਹੋ ਰਹੀ ਸੀ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਸਿਆਸਤਦਾਨਾਂ ਨੇ, ਆਗੂਆਂ ਨੇ ਭਾਖੜਾ ਮੈਨੇਜਮੈਂਟ ਬੋਰਡ ਦਾ ਵਿਰੋਧ ਵੀ ਕੀਤਾ। ਇੱਕ ਇਹ ਦੱਸਿਆ ਕਿ ਕਿਸ ਤਰ੍ਹਾਂ ਬੀਬੀਐਮ ਦਾ ਕੰਟਰੋਲ ਕੇਂਦਰ ਦੇ ਹੱਥਾਂ ਵਿੱਚ ਹੈ, ਇਸ ਕਰਕੇ ਉਸ ਸਮੇਂ ਵੀ ਚੇਅਰਮੈਨ ਹਟਾਏ ਗਏ, ਲਾਏ ਗਏ, ਉਸ ਉੱਤੇ ਵੀ ਸਿਆਸਤ ਹੋਈ। ਇੱਥੋਂ ਤੱਕ ਕਿ ਭਾਖੜਾ ਨੰਗਲ ਡੈਮ ਤੇ ਜਾ ਕੇ ਧਰਨਾ ਪ੍ਰਦਰਸ਼ਨ ਵੀ ਹੋਇਆ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂ ਤੇ ਹੋਰ ਸਿਆਸਤਦਾਨ ਉਸੇ ਥਾਂ ਤੇ ਜਾ ਕੇ ਸਿਆਸਤ ਕਰਦੇ ਨਜ਼ਰ ਆਏ ਕਿ ਹੁਣ ਤੱਕ ਪੰਜਾਬ ਦੇ ਪਾਣੀਆਂ ਤੇ ਸਿਆਸਤ ਹੋਈ ਹੈ। ਤਾਂ ਕਾਫੀ ਸਮਾਂ ਉੱਥੇ ਪਹਿਰੇਦਾਰੀ ਕੀਤੀ ਗਈ, ਫਿਰ ਪੰਜਾਬ ਪੁਲਿਸ ਲਗਾਈ ਗਈ। ਜਿਹੜੇ ਕੇਂਦਰ ਵੱਲੋਂ ਕੇਂਦਰੀ ਬਲ ਤੈਨਾਤ ਕੀਤੇ ਜਾਂਦੇ ਆ, ਉਹਨਾਂ ਨੂੰ ਲੈ ਕੇ ਵੀ ਵੱਡਾ ਵਿਵਾਦ ਹੋਇਆ ਕਿ ਕਿੰਨਾ ਕੁ ਖਰਚਾ ਪੰਜਾਬ ਸਰਕਾਰ ਦੇ ਖਜ਼ਾਨੇ ਤੇ ਪੈਂਦਾ ਹੈ। ਕਰੋੜਾਂ ਰੁਪਏ ਦਾ ਖਰਚਾ ਉਹਨਾਂ ਕੇਂਦਰੀ ਸੁਰੱਖਿਆ ਬਲ ਦੀ ਤੈਨਾਤੀ ਤੇ ਆਉਂਦਾ ਹੈ, ਤਾਂ ਉਸ ਦੇ ਵਿੱਚੋਂ ਕੁਝ ਖਰਚਾ ਪੰਜਾਬ ਸਰਕਾਰ ਨੂੰ ਕਰਨਾ ਪੈਂਦਾ ਹੈ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਸਟੈਂਡ ਲੈਂਦੀ ਨਜ਼ਰ ਆਈ ਸੀ ਕਿ ਖਰਚਾ ਅਸੀਂ ਕਰੀਏ, ਡੈਮਾਂ ਦੀ ਰਾਖੀ ਅਸੀਂ ਕਰੀਏ, ਤਾਂ ਫਿਰ ਕੇਂਦਰੀ ਕੰਟਰੋਲ ਕਿਉਂ? ਇਸ ਉੱਤੇ ਵੱਡਾ ਵਿਵਾਦ ਹੋਇਆ ਸੀ। ਬਹੁਤ ਸਾਰੀਆਂ ਮੀਟਿੰਗਾਂ ਐਸ ਵਾਈ ਐਲ ਦੇ ਮੁੱਦੇ ਤੇ ਜਾਂ ਹੋਰ ਵੱਖ-ਵੱਖ ਮੁੱਦਿਆਂ ਤੇ ਕੇਂਦਰ ਦੇ ਵਿੱਚ ਹੁੰਦੀਆਂ ਆਈਆਂ ਨੇ, ਪਰ ਪਾਣੀਆਂ ਦੇ ਮੁੱਦੇ ਤੇ ਕੇਵਲ ਤੇ ਕੇਵਲ ਸਿਆਸਤ ਹੋਈ ਆ, ਕਿਉਂਕਿ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੈ, ਦਿੱਲੀ ਵਿੱਚੋਂ ਆਮ ਆਦਮੀ ਪਾਰਟੀ ਖਿਸਕ ਚੁੱਕੀ ਹੈ। ਤਮਾਮ ਸਵਾਲ ਇਸ ਗੱਲ ਤੇ ਆ ਕੇ ਖੜ ਜਾਂਦੇ ਨੇ ਕਿ ਹੁਣ ਇੱਕ ਮੌਕੇ ਦੀ ਤਲਾਸ਼ ਵਿੱਚ ਹੈ ਬੀਜੇਪੀ, ਇਸੇ ਕਰਕੇ ਪੰਜਾਬ ਦੇ ਵਿੱਚ ਮਾਹੌਲ ਨੂੰ ਵਿਗਾੜਿਆ ਜਾਂਦਾ ਹੈ। ਤਾਂ ਵੱਖ-ਵੱਖ ਤਰ੍ਹਾਂ ਦੀਆਂ ਤਰਕ ਤੇ ਦਲੀਲਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਹੁਣ ਜਿਵੇਂ ਮਨੋਜ ਤ੍ਰਿਪਾਠੀ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਵਿੱਚ ਜਿਹੜੀ ਹੜ੍ਹਾਂ ਦੀ ਮਾਰ ਪਈ ਹੈ ਉਸ ਲਈ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਜਿਸ ਤਰ੍ਹਾਂ ਪਾਣੀ ਡੈਮਾਂ ਵਿੱਚ ਇਕੱਠਾ ਹੋਇਆ ਸੀ, ਜਦੋਂ ਹਰਿਆਣੇ ਨੇ ਪੰਜਾਬ ਤੋਂ ਪਾਣੀ ਮੰਗਿਆ ਸੀ ਉਹ ਦੇ ਦੇਣਾ ਚਾਹੀਦਾ ਸੀ, ਕਿਉਂਕਿ ਜੇ ਉਸ ਸਮੇਂ ਪਾਣੀ ਦਿੱਤਾ ਹੁੰਦਾ ਤਾਂ ਪਾਣੀ ਨੂੰ ਸਮੇਂ ਸਿਰ ਛੱਡਣ ਜਾਂ ਪਾਣੀ ਓਵਰਫਲੋ ਹੋਣ ਤੇ ਫੈਸਲੇ ਜਿਹੜੇ ਆ ਉਹ ਬੀਬੀਐਮ ਕਰ ਸਕਦਾ ਹੈ। ਇਹ ਤਮਾਮ ਦਲੀਲਾਂ ਜਿਹੜੇ ਨੇ ਮਨੋਜ ਤ੍ਰਿਪਾਠੀ ਚੇਅਰਮੈਨ ਨੇ ਜਿਹੜੇ ਬੀਬੀਐਮ ਦੇ ਉਹ ਦਿੰਦੇ ਨਜ਼ਰ ਆ ਰਹੇ ਆ। ਇਸ ਦੇ ਨਾਲ ਹੀ ਕੇਂਦਰੀ ਜਿਹੜੇ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਤੇ ਉਹਨਾਂ ਨੇ ਵੀ ਪੰਜਾਬ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਸਰਕਾਰ ਨੂੰ ਘੇਰਨਾ ਕੀਤਾ। ਉਹਨਾਂ ਨੇ ਇੱਕ ਵੱਖਰਾ ਹੀ ਤਰਕ ਰੱਖਿਆ ਕਿ ਦਰਿਆਵਾਂ ਦੇ ਵਿੱਚੋਂ ਮਾਈਨਿੰਗ ਹੋ ਰਹੀ ਆ, ਇਸੇ ਕਰਕੇ ਬੰਨ ਕੱਚੇ ਪੈ ਗਏ ਤੇ ਜਦੋਂ ਹੁਣ ਪਾਣੀ ਓਵਰਫਲੋ ਹੋ ਕੇ ਡੈਮਾਂ ਤੋਂ ਆਇਆ ਤਾਂ ਇਹ ਬੰਨ ਟੁੱਟਦੇ ਨਜ਼ਰ ਆ ਰਹੇ ਤੇ ਪੰਜਾਬ ਦੇ ਪਿੰਡ ਡੁੱਬਦੇ ਨਜ਼ਰ ਆ ਰਹੇ ਆ। ਇਹ ਤਰਕ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਦਿੱਤਾ ਹੈ। ਇਸ ਦੇ ਪਿੱਛੇ ਸਰਕਾਰਾਂ ਕਿੰਨਾ ਕੁ ਨੇ, ਇਸ ਦੇ ਪਿੱਛੇ ਕੁਦਰਤੀ ਮੀਂਹ ਕਿੰਨਾ ਕੁ ਹੈ, ਇਸ ਦੇ ਪਿੱਛੇ ਡੈਮਾਂ ਪਿੱਛੇ ਕਿਸ ਤਰ੍ਹਾਂ ਦੀ ਸਿਆਸਤ ਹੋਈ ਹੈ, ਕਿਸ ਤਰ੍ਹਾਂ ਦੀ ਲੜਾਈ ਜਿਹੜੀ ਹੈ ਉਹ ਬਣਦੀ ਵਿਖਾਈ ਦੇ ਰਹੀ ਹੈ, ਕਿਉਂਕਿ ਜਿੱਥੇ ਕਸ਼ਲਿਆ ਡੈਮ ਤੋਂ ਪਾਣੀ ਛੱਡਿਆ ਗਿਆ, ਸੁਖਨਾ ਲੇਕ ਤੋਂ ਛੱਡਿਆ ਗਿਆ, ਭਾਖੜਾ ਡੈਮ ਤੋਂ ਛੱਡਿਆ ਗਿਆ, ਫਿਰ ਪੌਂਗ ਡੈਮ ਖੋਲ੍ਹਿਆ ਗਿਆ, ਬਿਆਸ ਸਤਲੁਜ ਵੱਡੇ ਪੱਧਰ ਤੇ ਚੱਲਦੇ ਵਿਖਾਈ ਦਿੱਤੇ ਤੇ ਜਿਸ ਢੰਗ ਦੇ ਪੰਜਾਬ ਵਿੱਚ ਹੁਣ ਹੜ੍ਹ ਆਇਆ ਤਾਂ ਸਵਾਲ ਇਸ ਪੱਖ ਦੇ ਵੀ ਉੱਠਿਆ ਕਿ ਆਖਰ ਸਰਕਾਰਾਂ ਦੀ ਤਿਆਰੀ ਕੀ ਹੁੰਦੀ ਹੈ, ਸਰਕਾਰਾਂ ਨੂੰ ਤਿਆਰੀ ਕਿੰਨੀ ਕੁ ਕਰਨੀ ਚਾਹੀਦੀ ਹੈ। ਹੁਣ ਰਾਹਤ ਪੈਕੇਜਾਂ ਦੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਇਸ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਕੌਮੀ ਆਫਤ ਦੇ ਪੱਖ ਤੋਂ ਵੇਖਿਆ ਜਾ ਰਿਹਾ, ਤਾਂ ਰਾਹਤ ਪੈਕੇਜ ਦਿੱਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਜਦੋਂ ਪੰਜਾਬ ਹੜ੍ਹਾਂ ਦੀ ਲਪੇਟ ਵਿੱਚ ਪੂਰੀ ਤਰ੍ਹਾਂ ਝੰਬਿਆ ਪਿਆ, ਤਾਂ ਬਹੁਤ ਸਾਰੇ ਐਨ ਆਰ ਆਈ ਮਦਦ ਕਰ ਰਹੇ ਆ, ਬਹੁਤ ਸਾਰੇ ਸੈਲੀਬ੍ਰਿਟੀ ਕਰ ਰਹੇ ਆ, ਅਦਾਕਾਰ ਕਰ ਰਹੇ ਆ, ਪਰ ਮਸਲਾ ਤਾਂ ਇਸ ਗੱਲ ਦਾ ਆ ਜਾਂਦਾ ਕਿ ਜਿਹੜੀ ਰਾਹਤ ਸਮੱਗਰੀ ਜਾਂ ਜਿਹੜੇ ਲੋੜਵੰਦਾਂ ਤੱਕ ਪਹੁੰਚ ਕੀਤੀ ਜਾਣੀ ਚਾਹੀਦੀ ਹੈ, ਕੀ ਉਹ ਪਹੁੰਚ ਉਹਨਾਂ ਉਹਨਾਂ ਲੋਕਾਂ ਤੱਕ ਕੀਤੀ ਜਾ ਰਹੀ ਹੈ? ਤਾਂ ਤਮਾਮ ਸਵਾਲ ਬਣਦੇ ਜਾ ਰਹੇ ਆ। ਜਿਸ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਕਿਹਾ ਕਿ ਉਹਨਾਂ ਦੇ ਰਾਹਤ ਕੋਸ਼ ਵਿੱਚ ਵੀ ਪੈਸੇ ਪਾਏ ਜਾ ਸਕਦੇ ਆ, ਫੰਡ ਪਾਏ ਜਾ ਸਕਦੇ ਆ, ਪਰ ਸਵਾਲ ਫੇਰ ਖੜ੍ਹੇ ਹੋ ਗਏ ਕਿ ਜਿਹੜਾ ਰਾਹਤ ਕੋਸ਼ ਹੈ ਸਰਕਾਰ ਦਾ, ਪਹਿਲਾਂ ਇਹ ਵੇਰਵਾ ਦੇਵੇ ਕਿ ਉਸ ਦੇ ਵਿੱਚ ਫੰਡ ਕਿੰਨੇ ਕੁ ਪਏ ਆ, ਉਸ ਦੇ ਵਿੱਚ ਕਿੰਨੇ ਕੁ ਪੈਕੇਜ ਪਹਿਲਾਂ ਆ ਚੁੱਕੇ ਆ, ਕਿੰਨੇ ਕੁ ਪੈਕੇਜ ਵਰਤੇ ਜਾ ਚੁੱਕੇ ਆ, ਕਿੰਨੇ ਰਿਲੀਜ਼ ਕੀਤੇ ਜਾ ਚੁੱਕੇ ਆ। ਸਰਕਾਰ ਨੂੰ ਇਹ ਡਾਟਾ ਸਾਰਿਆਂ ਦੇ ਸਾਹਮਣੇ ਰੱਖਣਾ ਚਾਹੀਦਾ, ਕਿਉਂਕਿ ਜਦੋਂ ਹੜ੍ਹ ਆਇਆ ਹੋਵੇ, ਜਦੋਂ ਐਨ ਆਰ ਆਈ ਮਦਦ ਕਰ ਰਹੇ ਹੋਣ, ਜਦੋਂ ਜਿਹੜੀਆਂ ਖਾਲਸਾ ਏਡ ਵਰਗੀਆਂ ਹੋਰ ਸੰਸਥਾਵਾਂ ਨੇ ਜਾਂ ਸੈਲੀਬ੍ਰਿਟੀ ਅੱਗੇ ਆ ਰਹੇ ਆ, ਫਿਲਮੀ ਸਟਾਰ ਅੱਗੇ ਆ ਰਹੇ ਆ, ਗਾਇਕ ਅੱਗੇ ਆ ਰਹੇ ਆ, ਤਾਂ ਜਦੋਂ ਮਦਦ ਵੱਡੇ ਪੱਧਰ ਤੇ ਹੋ ਰਹੀ ਹੈ ਤਾਂ ਆਖਰ ਕੀ ਇਹ ਮਦਦ ਦੇ ਨਾਲ ਉਹਨਾਂ ਲੋਕਾਂ ਤੱਕ ਸਹਾਇਤਾ ਪੁੱਜ ਰਹੀ ਹੈ? ਕੀ ਇਹ ਪੈਕੇਜ ਉਹਨਾਂ ਲੋਕਾਂ ਤੱਕ ਪਹੁੰਚੇਗਾ ਜਿਨ੍ਹਾਂ ਦੇ ਘਰ ਖਾਲੀ ਹੋ ਗਿਆ, ਜਿਨ੍ਹਾਂ ਦੇ ਘਰ ਉੱਜੜ ਗਏ ਆ, ਜਿਨ੍ਹਾਂ ਦੇ ਪਸ਼ੂ ਡੰਗਰ ਜਾਨਵਰ ਜਿਹੜੇ ਆ ਉਹ ਇਸ ਹੜ੍ਹ ਦੌਰਾਨ ਮਾਰੇ ਜਾ ਚੁੱਕੇ ਆ? ਤਮਾਮ ਗੱਲਾਂ ਦਾ ਜਿਹੜਾ ਹੈ ਜ਼ਿਕਰ ਹੋ ਰਿਹਾ ਹੈ, ਪਰ ਇਸ ਦੇ ਨਾਲ ਹੀ ਸਿਆਸਤ ਦੀ ਗੱਲ ਵੀ ਕਰਾਂਗੇ, ਕਿਉਂਕਿ ਸਿਆਸਤ ਇਸ ਕਰਕੇ ਗਰਮਾਈ ਹੋਈ ਹੈ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਪੈ ਗਏ ਹੋਣ, ਅਰਵਿੰਦ ਕੇਜਰੀਵਾਲ ਪੰਜਾਬ ਦੇ ਵੱਖ-ਵੱਖ ਸਰਹੱਦੀ ਇਲਾਕਿਆਂ ਦਾ ਦੌਰਾ ਕਰ ਰਹੇ ਤੇ ਪਟਿਆਲੇ ਦੇ ਵਿੱਚ ਸਿਆਸਤ ਇਸ ਪੱਖ ਦੀ ਦਿਖਾਈ ਦੇ ਰਹੀ ਹੈ, ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਦੇ ਮਾਮਲੇ ਤੇ ਪੰਜਾਬ ਪੁਲਿਸ ਐਕਸ਼ਨ ਕਰ ਰਹੀ ਹੈ। ਕੀ ਇਹ ਐਕਸ਼ਨ ਦਿੱਲੀ ਦੇ ਕਹਿਣ ਤੇ ਹੋਇਆ, ਕੀ ਇਹ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦੇ ਕਹਿਣ ਤੇ ਹੋਇਆ? ਇਹ ਤਮਾਮ ਸਵਾਲ ਇਸ ਕਰਕੇ ਬਣ ਗਏ ਕਿਉਂਕਿ ਕ੍ਰਿਸ਼ਨ ਕੁਮਾਰ ਨੂੰ ਨਿਸ਼ਾਨਾ ਬਣਾਇਆ ਸੀ ਹਰਮੀਤ ਸਿੰਘ ਪਠਾਣਮਾਜਰਾ ਨੇ। ਹੁਣ ਹਰਮੀਤ ਸਿੰਘ ਪਠਾਣਮਾਜਰਾ ਦੇ ਖਿਲਾਫ ਜਿਸ ਤਰ੍ਹਾਂ ਦਾ ਐਕਸ਼ਨ ਹੋਇਆ, ਸੁਰੱਖਿਆ ਵਾਪਸ ਲਈ, ਤਾਂ ਉਸ ਤੋਂ ਬਾਅਦ ਉਹ ਫਰਾਰ ਹੋਏ, ਉਸ ਤੋਂ ਬਾਅਦ ਗ੍ਰਿਫਤਾਰ ਹੋਏ। ਇਹ ਤਮਾਮ ਗੱਲਾਂ ਦਾ ਜ਼ਿਕਰ ਕਰਦਿਆਂ ਕਰਦਿਆਂ ਆਖਰ ਦੇ ਵਿੱਚ ਭਗੌੜਾ ਹੋ ਗਏ ਹਰਮੀਤ ਸਿੰਘ ਪਠਾਣਮਾਜਰਾ। ਫਿਰ ਉਹ ਵੀ ਸਫਾਈ ਦਿੰਦੇ ਆ ਕਿ ਮੈਂ ਜਿੱਥੇ ਗਿਆ ਸੀ ਉੱਥੇ ਕਿਸ ਤਰ੍ਹਾਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਆਈ ਸੀ, ਪਰ ਜਿਸ ਤਰ੍ਹਾਂ ਦੀ ਕਹਾਣੀ ਪੁਲਿਸ ਨੇ ਰਚੀ ਹੈ, ਜਿਸ ਤਰ੍ਹਾਂ ਦੇ ਮਾਮਲੇ ਆਰਮਜ਼ ਐਕਟ ਦਾ ਮਾਮਲਾ ਦਰਜ ਕੀਤਾ ਹੈ, ਫਿਰ ਦੂਜੀ ਪਤਨੀ ਦੀ ਜਿਹੜੀ ਸ਼ਿਕਾਇਤ ਹੈ ਉਸ ਨੂੰ ਚੁੱਕਿਆ ਗਿਆ ਕਿਉਂਕਿ ਉਹ ਸ਼ਿਕਾਇਤ ਕਾਫੀ ਪਹਿਲਾਂ ਤੋਂ ਚੱਲ ਰਹੀ ਸੀ, ਪ੍ਰੋਸੀਡਿੰਗ ਦੇ ਵਿੱਚ ਸੀ। ਤਾਂ ਫਿਰ ਪੁਲਿਸ ਅਜਿਹੇ ਹਰਬੇ ਵਰਤਦੀ ਹੀ ਹੁੰਦੀ ਹੈ ਜਦੋਂ ਉੱਪਰ ਤੋਂ ਇਸ਼ਾਰੇ ਆ ਜਾਣ। ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸ਼ਕਲਾਂ ਇਸ ਕਰਕੇ ਵੱਧ ਗਈਆਂ ਕਿਉਂਕਿ ਇੱਕ ਪਾਸੇ ਤਾਂ ਪੰਜਾਬ ਪੁਲਿਸ ਨੇ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ, ਦੋ ਮਾਮਲੇ ਦਰਜ ਕਰ ਲਏ, ਉਹਨਾਂ ਦੇ ਬਾਰਾਂ ਦੇ ਕਰੀਬ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਦਾ ਚਾਰ ਦਿਨ ਦਾ ਰਿਮਾਂਡ ਲਿਆ ਗਿਆ। ਫਿਰ ਉਸ ਤੋਂ ਬਾਅਦ ਜਿਹੜੀ ਪਟੀਸ਼ਨ ਕੋਰਟ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਨੇ ਆਪਣੇ ਵਕੀਲਾਂ ਰਾਹੀਂ ਪਾਈ ਸੀ ਕਿ ਇਸ ਉੱਤੇ ਕੋਈ ਫੈਸਲਾ ਆ ਸਕੇ, ਜ਼ਮਾਨਤ ਲੈ ਸਕੇ ਹਰਮੀਤ ਸਿੰਘ ਪਠਾਣਮਾਜਰਾ। ਪਰ ਉਹ ਮਾਮਲੇ ਦੇ ਵਿੱਚ ਵੀ ਥੋੜ੍ਹੀਆਂ ਮੁਸ਼ਕਲਾਂ ਪਠਾਣਮਾਜਰਾ ਦੇ ਸਬੰਧ ਵਿੱਚ ਬਣਦੀਆਂ ਜਾ ਰਹੀਆਂ। ਸਾਡੀ ਹਰਮੀਤ ਸਿੰਘ ਪਠਾਣਮਾਜਰਾ ਦੇ ਵਕੀਲਾਂ ਨਾਲ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਕੋਰਟ ਦੇ ਵਿੱਚ ਅਸੀਂ ਆਪਣੀਆਂ ਦਲੀਲਾਂ ਜੱਜ ਸਾਹਿਬਾਨ ਦੇ ਸਾਹਮਣੇ ਰੱਖੀਆਂ ਸੀ, ਪਰੰਤੂ ਜਿਹੜੀ ਮਦਈ ਧਿਰ ਹੈ, ਜਿਹੜੀ ਸ਼ਿਕਾਇਤਕਰਤਾ ਧਿਰ ਹੈ, ਜਿਹੜੀ ਉਹਨਾਂ ਦੀ ਦੂਜੀ ਪਤਨੀ ਹੈ ਗੁਰਪ੍ਰੀਤ ਕੌਰ, ਉਹ ਵੀ ਕੋਰਟ ਦੇ ਵਿੱਚ ਆਈ ਸੀ, ਪਰ ਜਿਸ ਢੰਗ ਦੇ ਨਾਲ ਉਹਨਾਂ ਨੇ ਟਾਲਾ ਮਟੋਲਾ ਕੀਤਾ ਕਾਗਜ਼ਾਂ ਨੂੰ ਲੈ ਕੇ ਜਾਂ ਦਸਤਾਵੇਜ਼ਾਂ ਨੂੰ ਲੈ ਕੇ, ਤਾਂ ਇਸ ਮਾਮਲੇ ਦੀ ਸੁਣਵਾਈ ਆਉਣ ਵਾਲੇ ਅਗਲੇ ਸੋਮਵਾਰ ਹੋਏਗੀ। ਤਾਂ ਮੁਸ਼ਕਲਾਂ ਉੱਥੇ ਹੀ ਖੜੀਆਂ ਨੇ। ਪਠਾਣਮਾਜਰਾ ਭਗੌੜਾ ਨੇ। ਪੰਜਾਬ ਪੁਲਿਸ ਜਿਸ ਤਰ੍ਹਾਂ ਇਸ ਕਹਾਣੀ ਨੂੰ ਦਰਸਾ ਰਹੀ ਹੈ, ਹਰਮੀਤ ਸਿੰਘ ਪਠਾਣਮਾਜਰਾ ਜਿਸ ਤਰ੍ਹਾਂ ਲਗਾਤਾਰ ਹਮਲੇ ਕਰ ਰਿਹਾ ਦਿੱਲੀ ਤੇ, ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਤਾਂ ਇਹ ਮਾਮਲਾ ਹੋਰ ਵੀ ਗੁੰਝਲਦਾਰ ਬਣਦਾ ਜਾ ਰਿਹਾ ਤੇ ਇਹ ਵੀ ਸਵਾਲ ਬਣਦੇ ਜਾ ਰਿਹਾ ਕਿ ਹਰਮੀਤ ਸਿੰਘ ਪਠਾਣਮਾਜਰਾ ਜੇ ਭਗੌੜਾ ਹੋਇਆ ਤਾਂ ਗਏ ਤੇ ਗਏ ਕਿੱਥੇ ਹੈ, ਕਿਉਂਕਿ ਪੰਜਾਬ ਪੁਲਿਸ ਦੀ ਗ੍ਰਿਫਤ ਤੋਂ ਕੋਈ ਬਹੁਤਾ ਸਮਾਂ ਬਚ ਕੇ ਨਹੀਂ ਰਹਿ ਸਕਦਾ।